ਕਰਦੇ। ਤਾਂ ਸਾਧ ਸੰਗਤ ਜੀ, ਉਹ ਸ਼੍ਰੀ ਸਾਹਿਬ ਜਿਹੜਾ ਹੈ ਬਹੁਤ ਵੱਡੀ ਮਹਾਨਤਾ ਸ਼ਸਤਰ ਹੈ। ਤੇ ਜਿਹੜੇ ਲੋਕ ਕਹਿੰਦੇ ਨਾ ਵੀ ਅੱਜ ਜੰਗ ਨਹੀਂ, ਅੱਜ ਜੰਗ ਨਹੀਂ ਲੜਨੀ, ਅੱਜ ਕੋਈ ਮਾਹੌਲ ਨਹੀਂ ਆ, ਤਾਂ ਜਿਹੜੇ ਆ ਨਿਹੰਗ ਸਿੰਘ ਨੇ ਜਾਂ ਆ ਬਾਣੇ ਪਾ ਕੇ ਜਾਂ ਸ਼੍ਰੀ ਸਾਹਿਬਾਂ 4-4 5-5 ਫੁੱਟੀਆਂ 7-7 ਫੁੱਟੀਆਂ ਚੱਕੀ ਫਿਰਦੇ ਨੇ, ਇਹ ਕਾਹਦੇ ਲਈ? ਜੰਗ ਅੱਜ ਕਿਹੜਾ ਜੰਗ ਹੋਣੀ ਹੈ? ਜੰਗ ਤਾਂ ਜਦੋਂ ਹੋਣੀ ਸੀ ਪਾਤਸ਼ਾਹ ਵੇਲੇ ਹੋ ਗਈ ਆ, ਹੁਣ ਕਿਹੜੀ ਜੰਗ ਲੜਨੀ ਹੈ? ਅੱਜ ਦੇ ਪ੍ਰਚਾਰਕ ਲੋਕ ਕਹਿੰਦੇ ਨੇ ਵੀ ਇਹਨਾਂ ਸ਼ਸਤਰਾਂ ਦੀ ਕੀ ਲੋੜ ਹੈ। ਮਹਾਰਾਜ ਕਹਿੰਦੇ ਨੇ ਸ਼ਸਤਰ ਜ਼ਰੂਰੀ ਹੈ ਹਰ ਸਿੱਖ ਦੇ ਲਈ, ਪਤਾ ਨਹੀਂ ਤੁਹਾਡੇ ਤੇ ਕਦੋਂ ਮੁਸੀਬਤ ਆ ਜਾਵੇ, ਬੰਦਾ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ। ਹਰ ਸਿੱਖ ਦਾ ਫਰਜ਼ ਹੈ, ਬਿਨਾਂ ਸ਼ਸਤਰ ਕੇ ਸਿੰਘ ਨਰਕ ਭੇਟ ਜਾਣੋ। ਬਿਨਾਂ ਸ਼ਸਤਰਾਂ ਤੋਂ ਬੰਦਾ ਭੇਡਾਂ ਦੇ ਬਰਾਬਰ ਹੈ, ਮਹਾਰਾਜ ਕਹਿੰਦੇ। ਧੰਨ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਬਿਨਾਂ ਸ਼ਸਤਰਾਂ ਤੋਂ ਬੰਦਾ ਹੀਣਾ ਹੈ, ਜਿਵੇਂ ਭੇਡਾਂ ਦੇ ਬਰਾਬਰ ਹੈ, ਜਿਵੇਂ ਭੇਡਾਂ ਕੱਲੀਆਂ ਜਿਹੀਆਂ ਤੁਰੀਆਂ ਫਿਰਦੀਆਂ ਨੇ, ਇਸ ਤਰ੍ਹਾਂ ਬਿਨਾਂ ਸ਼ਸਤਰਾਂ ਤੋਂ ਬੰਦਾ ਜਿਹੜਾ ਇਕੱਲਾ ਤੁਰਿਆ ਫਿਰਦਾ ਹੈ। ਪਾਤਸ਼ਾਹ ਕਹਿੰਦੇ ਸਾਨੂੰ ਇਹ ਬਿਨਾਂ ਸ਼ਸਤਰਾਂ ਤੋਂ ਤਿਆਰ ਬਰ ਤਿਆਰ ਜਿੰਨਾ ਸਿੰਘ ਬਣ ਕੇ ਆਉਂਦਾ ਨਹੀਂ, ਤਾਂ ਸਾਡੇ ਮੂਹਰੇ ਸਾਨੂੰ ਦੀਦਾਰ ਹੀ ਨਾ ਦੇਵੇ, ਸਾਡੇ ਮੂਹਰੇ ਨਾ ਆਵੇ, ਪਾਤਸ਼ਾਹ ਕਹਿੰਦੇ ਨੇ। ਤਾਂ ਦੂਜੀ ਗੱਲ ਪਾਤਸ਼ਾਹ ਸਮਝਾਉਣਾ ਕਰਦੇ ਨੇ ਸਾਧ ਸੰਗਤ ਜੀ। ਪਾਤਸ਼ਾਹ ਕਹਿੰਦੇ ਨੇ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਕਹਿੰਦੇ ਇਹ ਸ਼ਸਤਰ ਹੀ ਹੈ ਜਿਹਦੇ ਨਾਲ ਤੈਨੂੰ ਰਾਜ ਮਿਲਣਾ ਹੈ। ਸ਼ਸਤਰ ਕੇ ਅਧੀਨ ਹੈ ਰਾਜ, ਰਾਜ ਬਿਨਾਂ ਨਾ ਧਰਮ ਚਲੈ ਹੈ, ਰਾਜ ਬਿਨਾਂ ਸਭ ਦਲੈ ਮਲੈ ਹੈ। ਸਾਰੇ ਮਹਾਰਾਜ ਕਹਿੰਦੇ ਰਾਜ ਤੋਂ ਬਗੈਰ ਬੰਦਾ ਬੇਕਾਰ ਹੈ, ਜਿਹਦੇ ਕੋਲੇ ਰਾਜ ਨਹੀਂ ਹੈ, ਜਿਹਦੇ ਕੋਲੇ ਸ਼ਸਤਰ ਨਹੀਂ ਹੈ, ਉਹ ਬੇਕਾਰ ਹੈ, ਉਹ ਕਿਸੇ ਕੰਮ ਦਾ ਨਹੀਂ ਹੈ, ਭੇਡਾਂ ਦੇ ਬਰਾਬਰ ਹੈ। ਇਸ ਤਰ੍ਹਾਂ ਮਹਾਰਾਜ ਧੰਨ ਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ ਲਾਹਨਤਾਂ ਪਾ ਕੇ ਸਮਝਾਉਂਦੇ ਨੇ, ਬੰਦਿਆ ਸ਼ਸਤਰਧਾਰੀ ਹੋ, ਸ਼ਸਤਰਧਾਰੀ ਹੋ ਕੇ ਜੀ ਕਹਿੰਦਾ ਬਿਨਾਂ ਸ਼ਸਤਰਾਂ ਤੋਂ ਤੁਰਿਆ ਫਿਰਦਾ ਹੈ। ਮਹਾਰਾਜ ਕਹਿੰਦੇ ਨੇ ਆਪਣੀ ਬਾਣੀ ਦੇ ਵਿੱਚ ਕਹਿੰਦੇ ਨੇ ਤੂੰ ਬਾਹਮਣ ਨਹੀਂ ਹੈ ਕਿ ਇਕੱਲੀ ਕਿਰਪਾਨ ਪਾ ਕੇ ਤੁਰਿਆ ਫਿਰਦਾ ਹੈ, ਜਦੋਂ ਕਿਤੇ ਜਾਣਾ ਹੈ ਤਿਆਰ ਬਰ ਤਿਆਰ ਹੋ ਕੇ ਜਾ, ਸ਼ਸਤਰ ਤੇਰੇ ਨਾਲ ਹੋਣ। ਪਾਤਸ਼ਾਹ ਕਹਿੰਦੇ ਨੇ ਛਤਰੀ ਕੋ ਪੂਤ ਹੂੰ ਬਾਹਮਣ ਕੋ ਨਾਹੇ। ਤੂੰ ਛਤਰੀਆਂ ਦਾ ਪੁੱਤਰ ਹੈ, ਜਿੱਦਣ ਤੂੰ ਖੰਡੇ ਬਾਟੇ ਦਾ ਅੰਮ੍ਰਿਤ ਛਕ ਲਿਆ ਉਹ ਛਤਰੀਆਂ ਦਾ ਪੁੱਤਰ ਬਣ ਗਿਆ ਤੂੰ, ਉਹ ਬਾਹਮਣਾਂ ਦਾ ਨਹੀਂ ਹੈ। ਮੜੀਆਂ ਮਸਾਣੀਆਂ ਦੇ ਮੱਥੇ ਟੇਕਦਾ ਸੀ, ਤੇਰੀ ਪਹਿਲੀਆਂ ਗਲਤੀਆਂ ਮਾਫ ਕਰ ਦਿੱਤੀਆਂ, ਸੋ ਕੋਈ ਚੱਕਰ ਨਹੀਂ, ਪਹਿਲਾਂ ਜਿੱਥੇ ਜਾਂਦਾ ਸੀ, ਪਰ ਹੁਣ ਤੂੰ ਖੰਡੇ ਬਾਟੇ ਦਾ ਅੰਮ੍ਰਿਤ ਛਕਿਆ, ਗੁਰੂ ਵਾਲਾ ਬਣਿਆ ਏ, ਗੁਰੂ ਦੀ ਖੁਸ਼ੀ ਪ੍ਰਾਪਤ ਕਰ, ਸਤਿਗੁਰੂ ਮਹਾਰਾਜ ਦਾ ਹੁਕਮ ਮੰਨਣਾ ਕਰ। ਪਹਿਲਾ ਹੁਕਮ ਇਹੀ ਹੈ ਵੀ ਪਹਿਲਾ ਸ਼ਸਤਰ ਤਿਆਰ ਬਰ ਤਿਆਰ, ਫਿਰ ਬੰਦਗੀ, ਫਿਰ ਨਿਤਨੇਮ, ਫਿਰ ਆਮ ਸੇਵਾ ਲੋਕ ਭਲਾਈ ਦੀਆਂ ਕਰ। ਸਭ ਕੁਝ ਜ਼ਰੂਰੀ ਹੈ, ਪਰ ਸਭ ਤੋਂ ਪਹਿਲਾਂ ਪਾਤਸ਼ਾਹ ਕਹਿੰਦੇ ਨੇ ਤਿਆਰ ਬਰ ਤਿਆਰ ਹੋ ਕੇ ਸਾਡੇ ਚਰਨਾਂ ਦੇ ਵਿੱਚ ਆ।